ਵੀ ਮਿੱਤਰੋ, ਅੱਜ ਆਪਾਂ ਪਹੁੰਚੇ ਆਂ ਭਿੱਖੀਵਿੰਡ ਦੇ ਨਾਲ ਦੇ ਪਿੰਡ ਸਿੰਘਪੁਰਾ ਵਿਆਹ। ਇਹ ਜੀ ਆਪਣੇ ਮਿੱਤਰ ਦਾ ਵਿਆਹ, ਮਿੱਤਰ ਵੀ ਸਮਝੋ ਤੇ ਰਿਸ਼ਤੇਦਾਰ ਵੀ। ਰਿਸ਼ਤੇਦਾਰੀ ਕੀ ਹੈ, ਉਹ ਅੱਗੇ ਦੱਸਾਂਗੇ। ਮੁੰਡੇ ਨੇ ਸਪੈਸ਼ਲ ਕਿਹਾ, "ਮੱਲ੍ਹੀ ਸਾਹਿਬ, ਮੇਰੇ ਵਿਆਹ ਦਾ ਵਲੌਗ ਜ਼ਰੂਰ ਬਣਾਉਣਾ।" ਇਹ ਨੇ ਜੀ ਉਹ ਸ਼ਖਸ ਜਿਨ੍ਹਾਂ ਦਾ ਵਿਆਹ ਸੀ, ਮਹਾਵੀਰ ਸਿੰਘ। ਬੜਾ ਦਿਲਦਾਰ ਬੰਦਾ ਜੀ ਇਹ। ਸਾਹਮਣੇ ਦਾ ਸ਼ਾਨਦਾਰ ਘਰ ਹੈ ਜੀ। ਤੇ ਅੱਜ ਮੌਸਮ ਵੀ ਵਧੀਆ ਸੀ, 10 ਵਜੇ ਦਾ ਸਮਾਂ ਤੇ ਅੱਜ ਮੁੰਡੇ ਨੂੰ ਲੱਗਣਾ ਸ਼ਗਨ ਤੇ ਕੱਲ੍ਹ ਨੂੰ ਆ ਬਰਾਤ। ਹਾਂਜੀ, ਇੱਧਰ ਚਾਹ ਚੂਹ ਲੱਗ ਚੁੱਕੀ ਹੈ ਜੀ, ਪਕੌੜੇ ਲੱਗ ਚੁੱਕੇ ਆ ਤੇ ਤਰ੍ਹਾਂ ਤਰ੍ਹਾਂ ਦੀਆਂ ਵੈਰਾਈਟੀਆਂ ਵੇਖੋ ਲੱਗ ਚੁੱਕੀਆਂ। ਤੇ ਮਾਮੀ ਕਹਿੰਦੀ, ਪਹਿਲਾਂ ਪੇਟ ਪੂਜਾ, ਫੇਰ ਕੰਮ ਦੂਜਾ। ਵੱਡੀ ਮਾਮੀ ਆ ਜੀ, ਰੌਣਕ ਪੂਰੀ ਲਾਈ ਇਹਨੇ ਰਾਤ। ਨੱਚਣ ਟੱਪਣ ਨੂੰ ਸ਼ੇਰ ਹੈ ਜੀ ਇਹ ਮਾਮੀ ਸਾਡੀ। ਤੇ ਅੱਗੇ ਤੁਹਾਨੂੰ ਘਰ ਦੇ ਦਰਸ਼ਨ ਕਰਾ ਦਿੰਨੇ ਆ। ਹਾਂਜੀ, ਸੁਖਮਨੀ ਸਾਹਿਬ ਪਾਠ ਚੱਲ ਰਿਹਾ ਜੀ ਤੇ ਸੁਖਮਨੀ ਸਾਹਿਬ ਤੋਂ ਬਾਅਦ ਹੀ ਮੁੰਡੇ ਨੂੰ ਸ਼ਗਨ ਲੱਗੇਗਾ। ਇਸ ਤਰ੍ਹਾਂ ਦਾ ਘਰ ਹੈ ਜੀ। ਸਾਹਮਣੇ ਹਲਦੀ ਵਾਲਾ ਸਿਸਟਮ ਆ, ਜਿਹੜਾ ਰਾਤ ਨੂੰ ਹਲਦੀ ਦਾ ਜਿਹੜਾ ਇਹਨਾਂ ਨੇ ਰਸਮ ਕਰਨੀ ਆ। ਤੇ ਸਾਹਮਣੇ ਗੁਰੂ ਦੀ ਬਾਣੀ ਨਾਲ ਜੁੜੇ ਰਹਿਣਾ ਹਮੇਸ਼ਾ ਹੀ ਚਾਹੀਦਾ, ਕਿਉਂਕਿ ਗੁਰੂ ਦੀ ਬਾਣੀ ਤੋਂ ਬਿਨਾਂ ਕੋਈ ਵੀ ਕੰਮ ਸ਼ੁਰੂ ਨਹੀਂ ਕਰਨਾ ਚਾਹੀਦਾ। ਤੇ ਸਾਹਮਣੇ ਬਾਬਾ ਜੀ ਨੇ ਬੜੀ ਮਿੱਠੜੀ ਬਾਣੀ ਜਿਹੜੀ ਕਿ ਸੁਣਾਈ ਸਾਨੂੰ, ਸੁਣੀ ਸੰਗਤਾਂ ਨੇ ਬਹਿ ਕੇ। ਹਾਂਜੀ, ਤੇ ਸਾਹਮਣੇ ਕੈਮਰਾਮੈਨ ਆਪਦਾ ਕੰਮ ਕਰਦੇ ਹੋਏ। ਕਰੋ ਦਰਸ਼ਨ ਜੀ ਗੁਰੂ ਗ੍ਰੰਥ ਸਾਹਿਬ ਜੀ ਦੇ, ਬਾਬਾ ਜੀ ਦੇ ਕਰ ਲਓ ਦਰਸ਼ਨ ਜੀ, ਕਿਉਂਕਿ ਕੋਈ ਵੀ ਕੰਮ ਜਿਹੜਾ ਹੁੰਦਾ ਸਾਡੇ ਪਹਿਲਾਂ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਹੁੰਦਾ, ਉਸ ਤੋਂ ਬਾਅਦ ਬਾਕੀ ਕੰਮ ਹੁੰਦੇ ਨੇ। ਤੇ ਬਾਹਰ ਆਪਾਂ ਵੀ ਰੈਡੀ ਆ ਜੀ। ਤੇ ਵਲੌਗ ਨੂੰ ਇੰਜੋਏ ਕਰਿਆ ਜੀ, ਸ਼ੇਅਰ ਜ਼ਰੂਰ ਕਰਿਆ ਜੀ। ਤੇ ਇੱਧਰ ਵੀ ਕੈਮਰਾਮੈਨ ਵੀ ਬੁਲਾਏ ਸੀ ਤੇ ਮਹਾਵੀਰ ਨੇ ਕੀਤਾ ਸੀ ਵਿਆਹ ਲਾਈਵ, ਪਰ ਕੋਈ ਤਕਨੀਕੀ ਕਾਰਨ ਆ ਗਿਆ। ਫਿਰ ਕਿਹਾ ਵੀ ਮਾਮਾ, ਕੈਮਰੇ 'ਚ ਕੋਈ ਨੁਕਸ ਨਕਸ ਵੇਖ ਵੀ ਵਿਆਹ ਲਾਈਵ ਕਿਉਂ ਨਹੀਂ ਜਾ ਰਿਹਾ, ਕਿਉਂਕਿ ਸਾਡੇ ਮਹਾਵੀਰ ਦੇ ਬ੍ਰਦਰ ਜਿਹੜੇ ਬਾਹਰ ਨੇ, ਸਾਡੇ ਮਾਮੇ ਦੀ ਜਵਾਈ, ਯਾਨੀ ਕਿ ਸਾਡੇ ਜੀਜਾ ਜੀ, ਮੇਰੇ ਮਾਮੇ ਦੇ ਜਵਾਈ। ਤੇ ਇਹ ਸਾਹਮਣੇ ਸੰਗਤਾਂ ਖਾ ਰਹੀਆਂ ਜੀ। ਹਾਂਜੀ, ਤੇ ਲਓ ਜੀ, ਇੱਧਰ ਮਾਮਾ ਜੀ ਗੱਲਬਾਤ ਕਰਦੇ ਹੋਏ, ਇਹ ਸਾਡੇ ਮਾਮਾ ਮਾਮੀ ਜੀ, ਜਿਨ੍ਹਾਂ ਦੀ ਕਿ ਇੱਥੇ ਬੇਟੀ ਵਿਆਹੀ ਆ। ਤੇ ਆਪਾਂ ਬਈ ਚੱਕ ਲਈ ਪਲੇਟ, ਮੈਂ ਕਿਹਾ ਵੀ ਮਾਮੀ ਵਾਲਾ ਕੰਮ ਤੂੰ ਵਰਤ ਬਈ, ਪਹਿਲਾਂ ਪੇਟ ਪੂਜਾ ਫਿਰ ਕੰਮ ਦੂਜਾ। ਚੱਕੇ ਪਕੌੜੇ ਪਕੌੜੇ ਟੇਸਟ ਕੀਤੇ, ਹਲਵਾਈ ਨੇ ਕੱਢ ਤੇ ਵੱਟ। ਹਾਂਜੀ, ਕਹਿੰਦੇ ਵੀ ਨੌ ਵਿਆਹ ਸਾਡੇ ਹਲਵਾਈ ਨੇ ਭੁਗਤਾਏ ਆ, ਜਿਹਨੇ ਇਹ ਪਕੌੜੇ ਬਣਾਏ ਨੇ। ਤੇ ਟੇਸਟ ਕੀਤੇ ਆ, ਮੈਂ ਕਿਹਾ ਤਾਂ ਵੀ ਬੰਬ ਕੱਢੀ ਪਈ ਸੀ। ਤੇ ਲੈ ਵੀ ਸੰਗਤਾਂ ਪਹੁੰਚ ਚੁੱਕੀਆਂ ਨੇ, ਹੈਂ, ਪੂਰਾ ਹੱਲਾ ਜਿਹੜਾ ਕਿ ਹੁਣ ਯਾਨੀ ਕਿ ਪਕੌੜਿਆਂ ਤੇ ਪੈ ਗਿਆ। ਤੇ ਉੱਧਰੋਂ ਬਈ ਸ਼ਗਨ ਵਾਲੇ ਵੀ ਆ ਚੁੱਕੇ ਸੀ। ਤੇ ਇੱਧਰ ਸਾਨੂੰ ਬਈ ਜਵਾਕ ਫੜਾਏ ਨੇ। ਆ ਭਾਜੀ ਦਾ ਤਾਂ ਬਾਹਲਾ ਹੀ ਬੁਰਾ ਹਾਲ ਸੀ ਅੱਜ। ਇਹ ਕਹਿੰਦਾ ਵੀ ਮੈਂ ਜ਼ਿੰਦਗੀ 'ਚ ਓਨਾ ਜਵਾਕ ਨਹੀਂ ਚੱਕਿਆ ਜਿੰਨਾ ਮੈਂ ਅੱਜ ਮਹਾਵੀਰ ਦੇ ਆਣ ਕੇ ਵਿਆਹ ਤੇ ਚੱਕ ਲਿਆ। ਇਹੋ ਹੀ ਹਾਲ ਮੇਰਾ ਬਈ, ਮੈਂ ਕਦੀ ਘਰੇ ਨਹੀਂ ਇੰਨੀ ਨਵਨੀਰ ਨੂੰ ਚੱਕਿਆ ਜਿੰਨਾ ਕਿ ਆਣ ਕੇ ਮੈਂ ਇਸ ਵਿਆਹ ਤੇ ਚੱਕ ਲਿਆ। ਹਾਂਜੀ, ਦੇਖੋ ਤੁਸੀਂ, ਭਾਈ ਦੇ ਹੱਥ 'ਚ ਹਮੇਸ਼ਾ ਤੁਹਾਨੂੰ ਪੂਰੇ ਵਲੌਗ 'ਚ ਹੀ ਜਵਾਕ ਹੀ ਦਿਸੇਗਾ। ਤੇ ਇਹੋ ਜਿਹਾ ਕੁਛ ਸਿਸਟਮ ਸੀਗਾ। ਤੇ ਸਾਰੀਆਂ ਸੰਗਤਾਂ ਬਈ ਪਕੌੜੇ ਪਕੂੜੇ ਖਾਂਦੀਆਂ ਹੋਈਆਂ। ਇਹ ਆ ਉਹ ਭੈਣ ਸਾਡੀ ਜਿਹੜੀ ਯੂਕੇ ਤੋਂ 5 ਸਾਲਾਂ ਬਾਅਦ ਆਈ ਤੇ ਜਿਸ ਦੇ ਦਿਓਰ ਦਾ ਵਿਆਹ, ਜੋ ਕਿ ਆਪਣੇ ਮਾਮੇ ਦੀ ਲੜਕੀ ਹੈ। ਤੇ ਆ ਸਾਹਮਣੇ ਜੀ ਮੱਥਾ ਟੇਕਦੀ ਹੋਈ ਭੈਣ ਸਾਡੀ।
ਤੇ ਹੁਣ ਜੀ ਲੱਗਣ ਲੱਗਿਆ ਸ਼ਗਨ। ਹਾਂਜੀ, ਕਹਿੰਦੇ ਹੁੰਦੇ ਨਾ 50% ਵਿਆਹ ਜਿਹੜਾ ਅੱਜ ਕਰ ਚੱਲੇ ਆ ਤੇ 50% ਅਗਲੇ ਦਿਨ ਹੋਊਗਾ ਜਦੋਂ ਫੇਰੇ ਹੋਣਗੇ। ਹਾਂਜੀ, ਲਓ ਜੀ ਸ਼ਗਨ ਲੱਗਿਆ। ਇਹ ਉਹਨਾਂ ਦੇ ਸਹੁਰਾ ਸਾਹਿਬ ਜੀ ਸ਼ਗਨ ਲਾਉਣ ਆਏ ਨੇ। ਪੰਜਵੜ ਬਰਾਤ ਜਾਣੀ ਹੈ ਜੀ, ਪੰਜਵੜ ਨੇੜੇ ਹੀ ਹੈ ਜੀ ਪਿੰਡ ਪੰਜਵੜ। ਮੁੰਡਾ ਪੂਰਾ ਸੋਹਣਾ ਸੁਨੱਖਾ, ਪੱਗ ਬੰਨ੍ਹੀ ਇਹਨੇ ਅੱਜ ਵੱਟਾਂ ਵਾਲੀ। ਤੇ ਦੇਖੋ ਜੀ ਸ਼ਗਨ ਸ਼ੁਗਨ ਲੱਗ ਰਿਹਾ। ਤੇ ਉਸ ਤੋਂ ਬਾਅਦ ਗਲ ਦੇ ਵਿੱਚ ਜੋ ਵੀ ਰਸਮ ਰਿਵਾਜ ਹੁੰਦੇ ਆ, ਕੈਂਠਾ ਪਾਇਆ ਉਹਨਾਂ ਨੇ ਖੁਸ਼ੀ ਵਜੋਂ। ਹਾਂਜੀ, ਮੁੰਡਾ ਪੂਰਾ ਖੁਸ਼ ਹੈ ਜੀ ਅੱਜ, ਕਿਉਂਕਿ ਵਿਆਹ ਦਾ ਚਾਅ ਹੀ ਵੱਖਰਾ ਹੁੰਦਾ। ਤੁਸੀਂ ਦੇਖ ਸਕਦੇ ਜੀ ਜੋ ਵੀ ਰਿਵਾਜ ਨੇ ਪੂਰਾ ਕਵਰ ਕਰਨ ਦੀ ਕੋਸ਼ਿਸ਼ ਕੀਤੀ ਆ। ਮੈਂ ਕਿਹਾ ਵੀ ਮੁੰਡਾ ਖੁਸ਼ ਹੋ ਜਾਏ, ਉਸ ਤੋਂ ਬਾਅਦ ਆਪਾਂ ਸ਼ਗਨ ਪਾਇਆ, ਇੱਕ ਸੈਲਫੀ ਲਈ। ਹਾਂਜੀ, ਤੇ ਕੁਛ ਅਨਮੋਲ ਤਸਵੀਰਾਂ ਆਪਣੀ। ਤੇ ਉਸ ਤੋਂ ਬਾਅਦ ਆ ਪਤਾ ਨਹੀਂ ਕੀ ਇਹਨੇ ਢਿੰਮਣ ਢਾਣਾ ਜਿਹਾ ਲੈ ਆਂਦਾ ਬਾਈ ਜੀ। ਰਾਤ ਨੂੰ ਮੈਨੂੰ ਲੱਗਦਾ ਮੁੰਡਾ ਅੱਤ ਹੀ ਕਰਵਾਏਗਾ। ਬਾਕੀ ਕੁਛ ਤਸਵੀਰਾਂ ਹਾਸੇ ਖੇਡੇ ਦੀਆਂ ਵੇਖੋ ਜੀ, ਭੈਣਾਂ, ਬੀਬੀਆਂ, ਭੂਆ, ਚਾਚੀਆਂ, ਤਾਈਆਂ, ਸਾਰੀਆਂ ਸਾਡੀਆਂ ਜੋ ਵੀ ਰਿਸ਼ਤੇਦਾਰੀਆਂ ਨੇ ਇੰਜੋਏ ਕਰ ਰਹੀਆਂ ਨੇ। ਸਪੈਸ਼ਲ ਉਹਨਾਂ ਦੇ ਵਿੱਚ ਚੋਬਰ ਵੀ ਨੱਚ ਰਿਹਾ। ਤੇ ਸੁਣੋ ਕੁਝ ਬੋਲ ਤੇ ਕਰੋ ਵੀਡੀਓ ਦੇ ਅੰਤ ਤੇ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਇਹ ਰਾਤ ਵਾਲਾ ਕੰਮ ਕਰਕੇ ਲੈ ਦੱਸ ਹੁਣ, ਐ ਕੀ ਗੱਲ? ਉਹ ਰਾਤ ਵੀ ਬੋਲੀ ਪਾ ਨਾ, ਬੋਲੀ ਪਾ ਇੱਕ। ਓਏ ਕੋਈ ਨਹੀਂ, ਲਾਈਵ ਨੂੰ ਕੀ ਹੈ ਯਾਰ, ਤੂੰ ਬੋਲੀ ਪਾ ਦੱਸ। ਲਾਈਵ ਵਾਲਿਆਂ ਨੇ ਤਾਂ ਇਹੋ ਤਾਂ ਕੁਝ ਵੇਖਣਾ, ਬੋਰ ਹੋਈ ਜਾਂਦੇ ਆ। ਹਾਂ, ਰਾਤ ਬੜੀਆਂ ਰੌਣਕਾਂ ਲਾਈਆਂ ਨੇ। ਉਹ ਜਿਹੜੇ ਪਲ ਕੈਚ ਕਰਨ ਵਾਲੇ ਹੁੰਦੇ ਆ।